ਦੋਸਤੋ, ਮੈਂ ਇਸ ਵੇਲੇ ਖੜ੍ਹਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਜਿੱਥੇ ਬਾਬਾ ਫਰੀਦ ਜੀ ਦੀ ਜਗ੍ਹਾ ਵਾ, ਟਿੱਲਾ ਬਾਬਾ ਫਰੀਦ।
ਉਹਦਾ ਟੀਕਿਆਂ ਨਾਲ ਤੁਸੀਂ ਮਾਂਜੇ ਪਏ ਆ।
ਆਹ ਦੇਖੋ, ਬਾਜ਼ਾਰ ਦੇ ਵਿੱਚੋਂ ਹੀ ਦਿਖਾ ਰਹੇ ਹਾਂ ਤੁਹਾਨੂੰ। ਮੈਂ ਮੇਨ ਬਾਜ਼ਾਰ ਦੇ ਵਿੱਚੋਂ ਦੀ ਜਾ ਰਿਹਾ ਜੀ ਇਸ ਵੇਲੇ। ਔਰ ਦਰਗਾਹ ਦਾ ਬਹੁਤ ਹੀ ਖੂਬਸੂਰਤ ਨਜ਼ਾਰਾ ਬਾਜ਼ਾਰ ਦਾ, ਆ ਦੇਖੋ ਜੀ।
ਇਹ ਕਰਕੇ ਵੀ ਹੋਰ ਉਹਨੂੰ ਮੈਂ ਇੱਕ ਹੋ ਗਿਆ, ਮੈਂ ਕਿਹਾ ਤੇਰੀ ਕੀ ਆ, ਤੂੰ ਲੇਡੀ
ਲੋ ਜੀ, ਆ ਗਏ ਅਸੀਂ ਦਰਗਾਹ ਤੇ ਦਰਸ਼ਨ ਕਰਨ। ਤਾਂ ਸੰਗਤ ਬਹੁਤ ਹੀ ਖੂਬਸੂਰਤ ਆ ਰਹੀ ਹੈ ਜੀ। ਇਹ ਦੇਖੋ, ਬਾਬਾ ਫਰੀਦ ਜੀ ਦੇ ਦਰਬਾਰ ਤੇ ਮੱਥਾ ਟੇਕ ਕੇ। ਬਹੁਤ ਹੀ ਖੂਬਸੂਰਤ। ਤੁਹਾਨੂੰ ਅੰਦਰ ਦਾ ਦ੍ਰਿਸ਼ ਵੀ ਦਿਖਾਵਾਂਗੇ ਜੀ।
ਨਹੀਂ, ਉਹ ਰਬੜ ਬੈਂਡ ਨਹੀਂ, ਸੁਪਰਮੈਨ ਨਹੀਂ ਰਹਿਣਾ।
ਦੇਖੋ ਜੀ, ਖੂਬਸੂਰਤ ਬਾਜ਼ਾਰ ਦਾ ਨਜ਼ਾਰਾ।
ਨਹੀਂ, ਵੱਟ ਵੁੱਟ ਕੇ ਦੇ ਦੇਣੀ ਮੇਰੇ ਪੈਸੇ।
ਹਾਂ ਜੀ, ਮੇਨ ਗੇਟ ਹੈ ਜਿੱਥੋਂ ਅਸੀਂ ਐਂਟਰੀ ਲੱਗੇ ਕਰਨ ਜੀ। ਲੋ ਜੀ, ਅਸੀਂ ਆ ਗਏ ਅੰਦਰ। ਆਹ ਜੋੜਾ ਘਰ ਆ। ਅਸੀਂ ਅੰਦਰ ਆ ਰਹੇ ਹਾਂ ਜੀ। ਆ ਦੇਖੋ, ਵਾਹ ਜੀ ਵਾਹ। ਆਹ ਦਰਖਤ ਆ ਜੀ।
ਇਹ ਖੋਂਦੇ ਖਾਂਦੇ ਕਿਸੇ ਕੋਲੋਂ ਨਹੀਂ ਆਈ, ਅਸੀਂ ਵੀ ਨੀ ਖੋਂਦੇ ਕਿਸੇ ਕੋਲ। ਉਹਨਾਂ ਕਿ ਵੀ ਤੂੰ ਤੋੜ ਲੈ, ਲੈ ਜਾ, ਬਸ ਬਾਹਰ ਨਿਕਲ ਜਾ। ਖੋਂਦੇ ਕਿਸੇ ਕੋਲੋਂ ਨਹੀਂ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹ ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਸਰ, ਬਹੁਤ ਵਧੀਆ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਿਆ।
ਹਾਂ, ਕੋਈ ਨਹੀਂ ਮਹਾਰਾਜ, ਕੋਈ ਨਹੀਂ ਜੀ, ਕੋਈ ਨਹੀਂ।
ਅੰਮ੍ਰਿਤਸਰ ਤੋਂ ਆਏ ਹਾਂ ਅਸੀਂ। ਕਿੰਨਾ ਚਿਰ ਹੋ ਗਿਆ ਬਾਬਾ ਜੀ ਸੇਵਾ ਕਰਦੇ ਇੱਥੇ?
ਬਹੁਤ ਚਿਰ ਸੇਵਾ ਕਰਦੇ ਬੱਚੇ।
ਮੈਨੂੰ ਹੋਏ ਦਸ ਗਿਆਰਾਂ ਸਾਲ।
ਵਾਹ ਜੀ ਵਾਹ। ਤੁਹਾਨੂੰ ਜੀ?
ਬਾ ਹੁਣ ਆਏ ਆ ਤਾਂ ਇੱਥੇ।
ਅੱਛਾ, ਇਹੋ ਇਲਾਕਾ ਜੀ ਆਪਣਾ।
ਸੱਚ, ਹਾਂ ਨਾ ਜੀ, ਹਾਂ ਜੀ।
ਚਲੋ, ਬੜੀ ਖੁਸ਼ੀ ਹੋਈ ਹੈ ਜੀ।
ਤੇ ਆਪਣਾ ਤਾਂ ਰਾਜੇ ਫਰੀਦਕੋਟ ਤੇ ਹੈਗੇ ਆ, ਉੱਥੇ ਡਿਊਟੀ ਹੈ।
ਅੱਛਾ ਜੀ, ਵੈਰੀ ਗੁੱਡ ਜੀ, ਵੈਰੀ ਗੁੱਡ।
ਹਾਂ, ਉਹ ਬਾਗ ਚ।
ਚਲੋ, ਬੜੀ ਖੁਸ਼ੀ ਹੋਈ ਹੈ ਜੀ ਤੁਹਾਡੇ ਦਰਸ਼ਨ ਕਰਕੇ।
ਹਾਂ, ਇੱਕ ਆਹ ਕਿਲਾ ਸਾਡਾ ਰਾਜੇ ਦਾ।
ਆ ਬਾਬਾ ਜੀ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਖਾਲਸਾ
welcome ਕਹਿੰਦਾ ਤਨ
ਹਾਂ
ਜੀ, ਕੀ ਹਾਲ ਆ?
ਤੋਂ ਦੇਸ ਜਹਾਂ ਤੋਂ ਵਸਿਆ
ਹਾਂ
ਚਲੋ,
ਮੇਰੇ ਸੱਜਣ ਮੀਤ ਮੁਰਾਰੇ ਜੀ, ਹੁਣ ਭੋਲੇ ਜੀ ਉਹ ਘੋਲ ਘਮਾਈ ਮੇਰੇ ਸੰਤ ਪਿਆਰੇ ਜੀ ਉਹ ਕਹਿੰਦਾ।
ਹਾਂ, ਵੇਖ। ਹਾਂ ਹਾਂ ਹਾਂ।
ਵਾਹ ਜੀ ਵਾਹ, Thank you Baba ji, ਬਹੁਤ ਬਹੁਤ ਧੰਨਵਾਦ।
ਇਹ ਅੰਦਰ ਦਾ ਦ੍ਰਿਸ਼ ਹੈ। ਤੇ ਬਾਬਾ ਜੀ, ਅੰਦਰ ਦੇ ਦ੍ਰਿਸ਼ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਅਸੀਂ। ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਾਨੂੰ ਥੋੜਾ ਇਤਿਹਾਸ ਦੱਸਿਓ ਬਾਬਾ ਫਰੀਦ ਜੀ ਦਾ।
ਤੇ ਬਾਰਾਂ ਸੌ ਪੰਦਰਾਂ ਚ ਬਾਬਾ ਫਰੀਦ ਜੀ ਇੱਥੇ ਆਏ ਫਰੀਦਕੋਟ।
ਅੱਛਾ ਜੀ।
ਇੱਥੇ ਗੋਦੜੀ ਸਾਹਿਬ ਠਹਿਰੇ ਸੀਗੇ।
ਠੀਕ ਜੀ।
ਇੱਥੇ ਖਾਣਾ ਖਾਣ ਵਾਸਤੇ ਸ਼ਾਮ ਨੂੰ ਆਏ।
ਠੀਕ ਜੀ।
ਇੱਥੇ ਰਾਜੇ ਦੇ ਸਿਪਾਹੀਆਂ ਨੇ ਫੜ ਕੇ ਇਹਨਾਂ ਨੂੰ ਗਾਰੇ ਦੀ ਟੋਕਰੀ ਚਕਾਤੀ।
ਠੀਕ ਜੀ।
ਉਹ ਟੋਕਰੀ ਜਿਹੜੀ ਸਵਾ ਫੁੱਟ ਸਿਰ ਤੋਂ ਉੱਚੀ ਜਾਂਦੀ ਸੀਗੀ।
ਠੀਕ ਜੀ। ਤੇ ਬਾਬਾ ਜੀ ਸਾਡੇ ਦੇਖੋ ਕਿੰਨੇ ਪਿਆਰ ਨਾਲ, ਸ਼ਰਧਾ ਦੇ ਨਾਲ ਸਭ ਸੰਗਤ ਨੂੰ ਪ੍ਰਸ਼ਾਦ ਦੇ ਰਹੇ ਆ ਜੀ। ਤੇ ਬਾਬਾ ਜੀ, ਇਹਨਾਂ ਦਾ ਕੀ ਮਹੱਤਵ ਆ?
ਫਿਰ ਉਹ ਟੋਕਰੀ ਜਿੱਥੇ ਗਾਰੇ ਦੀ ਸੁੱਟਦੇ ਸੀ, ਉੱਥੋਂ ਕੰਧ ਡਿੱਗ ਪੈਂਦੀ ਸੀ ਕਿਲੇ ਦੀ ਨਾਲ ਦੀ ਨਾਲ ਹੀ।
ਅੱਛਾ ਜੀ।
ਫਿਰ ਰਾਜੇ ਨੂੰ ਦਿਖਾਇਆ ਗਿਆ ਕਾਰੀਗਰਾਂ ਸੱਦ ਕੇ ਵੀ ਕੰਧ ਆਪਣੀ ਨਹੀਂ ਉਸਰਦੀ, ਕਿਲ੍ਹਾ ਬੰਦ ਹੋ ਗਿਆ ਹੈ। ਫਿਰ ਰਾਜੇ ਨੇ ਆਪਦੀ ਅੱਖੀਂ ਦੇਖ ਕੇ ਤੇ ਫਿਰ ਰਾਜੇ ਨੇ ਮਾਫੀ ਮੰਗ ਲਈ।
ਠੀਕ।
ਉਹ ਵਾ- ਰਾਜਾ ਮਾਫੀ ਮੰਗੀ ਜਾਂਦਾ, ਉਹ ਲੈ ਲਓ ਨਾਲ
ਅੱਛਾ, ਰਾਜਾ ਮਾਫੀ ਮੰਗ ਰਿਹਾ ਜੀ, ਦੱਸਿਆ ਖਾਲਸਾ ਜੀ ਨੇ।
ਮੇਰਾ ਕਿਲ੍ਹਾ ਸਾਰ ਦਿਓ।
ਇਹ ਇਹਦੇ ਬਾਰੇ ਵੀ ਜਾਣਕਾਰੀ ਦਿਓ।
ਇਹ ਇੱਕ ਹੱਥ ਉੱਪਰੋਂ ਰੱਖਿਆ ਜੀ, ਉਹ ਉਰਲਾ ਹੱਥ ਆ, ਪਰਲਾ ਹੱਥ ਗਾਰਿਆਂ ਨਾਲ ਪੂੰਝ ਕੇ ਉਹ ਰਾਜੇ ਨੂੰ ਆਸ਼ੀਰਵਾਦ ਦੇਈ ਜਾਂਦੇ।
ਅੱਛਾ। ਹਾਂਜੀ। ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਕੜੀ।
ਬਾਬਾ ਫਰੀਦ ਜੀ ਦਾ ਇਤਿਹਾਸ ਲੱਗੇ ਜੀ ਦੱਸਣ। ਇੱਧਰ ਲੰਗਰ ਹਾਲ ਆ ਜੀ।